ਅੱਜ ਦੀ ਇਸ ਵੀਡੀਓ ਦੇ ਸਪਾਂਸਰ ਨੇ ਕੈਨੇਡਾ ਦੇ ਇੰਸ਼ੋਰੈਂਸ ਐਡਵਾਈਜ਼ਰ ਅਮਨਬੀਰ ਸਿੰਘ ਵਾਲੀਆ। Life insurance, super visa insurance, insurance industry ਦੇ ਭਰੋਸੇਮੰਦ ਨਾਮ ਅਮਨਬੀਰ ਸਿੰਘ ਵਾਲੀਆ। ਮਿਸਟਰ ਡੋਨਲਡ ਟਰੰਪ ਦੀ ਡਿਪੋਰਟੇਸ਼ਨ ਪਾਲਿਸੀਜ਼ ਨੇ ਕਿੰਨੀ ਸਨਸਨੀ ਫੈਲਾ ਰੱਖੀ ਹੈ, ਕਿੰਨਾ ਡਰ ਫੈਲਾ ਰੱਖਿਆ ਹੈ ਕਿ ਉਸ ਦੇ ਇਵਜ਼ ਦੇ ਵਿੱਚ ਇੱਕ ਗਿਆਰਾਂ ਸਾਲ ਦੀ ਬੱਚੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਹੋਇਆ ਕੀ ਜੀ, ਟੈਕਸਸ ਅਮਰੀਕਾ ਦੀ ਇੱਕ ਸਟੇਟ ਜਿਹਦੇ ਵਿੱਚ ਸਿਟੀ ਹੈ ਗੇਨਸਵਿਲ ਵਿੱਚ ਇਹ ਗਿਆਰਾਂ ਸਾਲ ਦੀ ਬੱਚੀ ਸਿਕਸਥ ਗ੍ਰੇਡ ਦੇ ਵਿੱਚ ਪੜ੍ਹਦੀ ਸੀ, ਜਿਹਦਾ ਨਾਮ ਹੈ ਜੀ ਜੋਸਲਿਨ ਰੋਹੋ ਕਰੰਜ਼ਾ। ਜੋਸਲਿਨ ਦੇ ਜਿਹੜੇ ਨਾਲ ਪੜ੍ਹਨ ਵਾਲੇ ਹੋਰ ਬੱਚੇ ਸੀਗੇ, ਉਸ ਦੇ ਕਲਾਸਮੇਟ ਸੀ, ਉਹਨਾਂ ਨੇ ਜੋਸਲਿਨ ਨੂੰ ਬੁਲੀ ਕਰਨਾ ਸ਼ੁਰੂ ਕੀਤਾ, ਉਸ ਨੂੰ ਤੰਗ ਕਰਨਾ ਸ਼ੁਰੂ ਕੀਤਾ ਕਿ ਤੈਨੂੰ ਪਤਾ ਹੈ ਜੇ ICE, Immigration and Custom Enforcement, ਜਦੋਂ ਤੇਰੇ ਮਾਪਿਓ ਨੂੰ ਚੁੱਕ ਚੁੱਕ ਕੇ ਲੈ ਜਾਏਗੀ, ਜਦੋਂ ਉਹਨਾਂ ਨੂੰ ਡੀਪੋਰਟ ਕਰ ਦੇਗੀ, ਉਸ ਵਕਤ ਤੂੰ ਸਕੂਲ ਦੇ ਵਿੱਚ ਜਾਂ ਤੂੰ ਇੱਥੇ ਅਮਰੀਕਾ ਦੇ ਵਿੱਚ ਕੱਲੀ ਰਹਿ ਜਾਏਂਗੀ। ਜੇ ਤੇਰੇ ਮਾਪੇ ਡਿਪੋਰਟ ਹੋ ਗਏ ਤਾਂ ਤੇਰਾ ਕੀ ਬਣੇਗਾ? ਇਹ ਸਾਰੇ ਤੋਂ ਤੰਗ ਆ ਕੇ ਫਰਵਰੀ ਦੀ ਤਿੰਨ ਤਰੀਕ ਨੂੰ ਗੇਨਸਵਿਲ ਟੈਕਸਾਸ ਦੇ ਵਿੱਚ ਇਸ ਗਿਆਰਾਂ ਸਾਲ ਦੀ ਜੋਸਲਿਨ ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ। ਉਸ ਨੂੰ ਅ, ਨਾਲ ਦੀ ਨਾਲ ਕ੍ਰਿਟੀਕਲ ਕੇਅਰ ਡੈਲਸ ਦੇ ਵਿੱਚ ਪਹੁੰਚਾਇਆ ਗਿਆ ਤੇ ਫਰਵਰੀ ਦੀ ਅੱਠ ਤਰੀਕ ਨੂੰ ਉਸ ਦੀ ਮੌਤ ਹੋ ਗਈ। ਜੋਸਲਿਨ ਰੋਹੋ ਕਰੈਂਜ਼ਾ ਦੇ ਲਈ ਗੋ ਫੰਡ ਮੀ ਪੇਜ ਬਣਾਇਆ ਗਿਆ ਤਾਂ ਕਿ ਉਸ ਦੀ ਮਾਂ ਪਿਓ ਜਿਹੜੇ ਹੈ ਉਹਨਾਂ ਦੀ ਮਦਦ ਕੀਤੀ ਜਾ ਸਕੇ। ਔਰ ਉਸ ਦੀ ਮਾਂ ਦਾ ਕਹਿਣਾ ਸੀ, ਕਹਿੰਦੀ ਮੈਂ ਸਾਰੇ ਹਫਤੇ ਚਮਤਕਾਰ ਦੀ ਉਡੀਕ ਕਰਦੀ ਰਹੀ ਕਿ ਮੇਰੀ ਕੁੜੀ ਸ਼ਾਇਦ ਠੀਕ ਹੋ ਜਾਏਗੀ, ਲੇਕਿਨ ਅੱਠ ਤਰੀਕ ਨੂੰ ਉਸ ਦੀ ਮੌਤ ਹੋ ਗਈ। ਗੇਨਸਵਿਲ ਜਿਹੜਾ ਸਕੂਲ ਸੀਗਾ, ਇੰਟਰਮੀਡੀਏਟ ਸਕੂਲ, ਉਥੋਂ ਦੇ ਟੀਚਰਸ ਨੂੰ ਇਸ ਬਾਰੇ ਪਤਾ ਸੀ ਕਿ ਜੋਸਲਿਨ ਨਾਲ ਧੱਕਾ ਹੋ ਰਿਹਾ ਹੈ। ਉਥੋਂ ਦੇ ਐਡਵਾਈਜ਼ਰਸ ਨੂੰ ਇਸ ਬਾਰੇ ਪਤਾ ਸੀ ਕਿ ਜੋਸਲਿਨ ਕਿਸ ਚੀਜ਼ ਦੇ ਵਿੱਚੋਂ, ਕਿਸ ਤਰ੍ਹਾਂ ਉਹ ਬੁਲੀ ਹੋ ਰਹੀ ਹੈ, ਔਰ ਇਸ ਦੇ ਬਾਵਜੂਦ ਵੀ ਉਹਨਾਂ ਨੇ ਇਹ ਠੀਕ ਨਹੀਂ ਸਮਝਿਆ ਕਿ ਜੋਸਲਿਨ ਦੇ ਪੇਰੈਂਟਸ ਨੂੰ ਇਹਦੇ ਬਾਰੇ ਦੱਸਿਆ ਜਾ ਸਕੇ। ਜੋਸਲਿਨ ਜਿਹੜੀ ਹੈ ਉਸ ਨੂੰ ਹਮੇਸ਼ਾ ਟੀਜ਼ ਕੀਤਾ ਜਾਂਦਾ ਰਿਹਾ ਵੀ ਜੇ ਤੇਰੇ ਘਰ ਦੇ ਅਮਰੀਕਾ ਤੋਂ ਡੀਪੋਰਟ ਹੋ ਗਏ ਤਾਂ ਤੂੰ ਕੱਲੀ ਰਹਿ ਜਾਏਂਗੀ। ਔਰ ਇੱਥੋਂ ਤੱਕ ਵੀ ਕਿਹਾ ਗਿਆ ਵੀ ਅਸੀਂ ਆਈਸ ਨੂੰ ਬੁਲਾ ਕੇ, ਬੱਚੇ ਕਹਿੰਦੇ ਆ, ਅਸੀਂ ਆਈਸ ਨੂੰ ਬੁਲਾ ਕੇ ਅਸੀਂ ਉਹਨਾਂ ਨੂੰ ਕਹਿਣਾ ਹੈਗਾ ਕਿ ਤੁਸੀਂ ਫੈਮਿਲੀ ਨੂੰ ਜਿਹੜਾ ਹੈ ਉਹਨਾਂ ਨੂੰ ਪਿਕਅਪ ਕਰ ਲਓ। ਕਾਉਂਸਲਰ ਦੇ ਕੋਲੇ ਵੀ ਜੋਸਲਿਨ ਨੂੰ ਤਕਰੀਬਨ ਵੀਕ ਦੇ ਵਿੱਚ ਇੱਕ ਜਾਂ ਦੋ ਵਾਰੀ ਭੇਜਿਆ ਗਿਆ, ਲੇਕਿਨ ਪੇਰੈਂਟਸ ਨੂੰ ਕੁਝ ਨਹੀਂ ਦੱਸਿਆ ਗਿਆ। ਔਰ ਇਸ ਤੋਂ ਬਾਅਦ ਸਿੰਪਲ ਜਿਹੀ ਗੱਲ ਆਪਾਂ ਇੰਨੀ ਕਹਿ ਸਕਦੇ ਹਾਂ ਜੀ, ਜੋ ਅੱਜ ਦੇ ਅਮਰੀਕਾ ਦੇ ਹਾਲਾਤ ਨੇ, ਰੇਸਿਜ਼ਮ ਇਸ ਕਦਰ ਵੱਧ ਚੁੱਕਿਆ ਹੈ ਕਿ ਬੱਚਿਆਂ ਦੇ ਉੱਪਰ ਵੀ ਇਹ ਹਾਵੀ ਹੋ ਚੁੱਕਿਆ ਹੈ। ਬਹੁਤ ਸਾਰੇ ਐਕਸ ਯੂਜ਼ਰਸ ਨੇ ਜਿਹੜੇ, ਉਹਨਾਂ ਨੇ ਦੱਸਿਆ ਹੈਗਾ, ਉਹ ਕਹਿੰਦੇ ਵੀ ਇਹ ਨਿਊਜ਼ ਨੈਸ਼ਨਲ ਨਿਊਜ਼ ਕਿਉਂ ਨਹੀਂ ਬਣ ਰਹੀ?
ਇਹ ਨਿਊਜ਼ ਇਹ ਕਿਉਂ ਨਹੀਂ ਦੱਸ ਰਹੀ ਹੈ ਕਿ ਸਾਡੇ ਆਲੇ ਦੁਆਲੇ, ਸਾਡੇ ਆਪਣੇ ਸਰਕਲ ਦੇ ਵਿੱਚ, ਸਾਡੇ ਸਕੂਲਾਂ ਦੇ ਵਿੱਚ ਇਵਨ ਕੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ? ਜਿਵੇਂ ਕਿ ਤੁਸੀਂ ਜਾਣਦੇ ਹੋ, ਮਿਸਟਰ ਡੋਨਲਡ ਟਰੰਪ ਨੇ ਕਿਹਾ ਸੀਗਾ ਕਿ ਹੁਣ ਸਕੂਲਸ ਦੇ ਵਿੱਚ, ਚਰਚਸ ਦੇ ਵਿੱਚ, ਹਸਪੀਟਲਸ ਦੇ ਵਿੱਚ ਵੀ ICE, immigration and custom enforcement ਜਾ ਸਕਿਆ ਕਰੇਗੀ, ਛਾਪੇਮਾਰੀ ਕਰ ਸਕਿਆ ਕਰੇਗੀ। ਲੇਕਿਨ ਉਸ ਦਾ ਜਿਹੜਾ ਨਤੀਜਾ ਬਹੁਤ ਭਿਆਨਕ ਸਾਹਮਣੇ ਆ ਰਿਹਾ ਹੈ ਔਰ ਜੋਸਲਿਨ ਦੇ ਫਿਊਨਰਲ ਦੇ ਉੱਪਰ ਸੈਂਕੜੇ ਲੋਕ ਮੌਜੂਦ ਸੀ ਤੇ ਨਾਲ ਦੀ ਨਾਲ ਉਸ ਦੇ ਪੇਰੈਂਟਸ ਵੀ ਬਹੁਤ ਹੀ ਮਾਯੂਸ ਨਜ਼ਰ ਆ ਰਹੇ ਸੀ।